ਸ਼੍ਰੀ ਰਾਮ ਦੁਸਹਿਰਾ ਕਮੇਟੀ ਵੱਲੋਂ ਅਸੀਂ ਲੇਖਾਂ ਨੂੰ ਨਿੱਘੀ ਜੀ ਆਇਆਂ ਆਖਦੇ ਹਾਂ। ਮੇਰੇ ਵੱਡੇ ਵੀਰ ਬਿੱਟੂ ਦੇਵਪਾਲ ਜੀ ਸਾਡੇ ਵਿਚਕਾਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਸਮਾਚਾਰ ਤੋਂ ਸਾਡੇ ਪੱਤਰਕਾਰ ਪਹੁੰਚੇ ਆ।
ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅਣਖੀਲਾ ਜੀ, ਇਸ ਤੋਂ ਬਾਅਦ ਤੁਹਾਡੇ ਵਿੱਚ ਸਾਡੀ ਕੋਈ ਦਖਲਅੰਦਾਜ਼ੀ ਨਹੀਂ ਹੋਣੀ, ਤੁਸੀਂ ਵੀ ਨਾ ਚਿੰਤਾ ਕਰੋ। ਦਰਸ਼ਕੋ, ਇਹ ਦੁਸਹਿਰਾ ਮੇਲਾ ਤੁਹਾਡਾ ਆ, ਇਹ ਤੁਹਾਡੇ ਲਈ ਕਰਵਾਇਆ ਹੈ। ਤੁਹਾਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਸ ਤੋਂ ਬਾਅਦ ਖੁੱਲ੍ਹਾ ਅਖਾੜਾ ਲੱਗਣਾ, ਪੂਰਾ ਆਨੰਦ ਮਾਣ ਕੇ ਜਾਇਓ, ਖੁੱਲੀਆਂ ਛੁੱਟੀਆਂ ਸਾਰਿਆਂ ਨੂੰ, ਸਾਡੀ ਕੋਈ ਦਖਲਅੰਦਾਜ਼ੀ ਨਹੀਂ ਹੋਊਗੀ।
ਧੰਨਵਾਦ,
ਜੇ ਇੱਕ ਅੱਧਾ ਮਿੰਟ ਲੈਣਾ ਹੋਊਗਾ ਤਾਂ ਬਚਾਏ ਰੋਕ ਕੇ ਉਹ ਅਸੀਂ ਜਿਹੜੀ ਹੈਗਾ ਉਹ ਵੀ ਕਰਾਂਗੇ।
thank you, Thank you ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ,
ਅਣਖੀਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਇਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਹੈਗਾ ਮਾਈਕ ਔਨ ਰੱਖਿਓ, ਬੰਦ ਨਹੀਂ ਹੋਊਗਾ। ਸੋ ਦਰਸ਼ਕ ਵੀਰੋ, ਸਹਿਯੋਗ ਦਿਓ, ਪਹਿਲਾ ਦੁਸਹਿਰਾ ਮੇਲਾ ਔਰ ਤੁਸੀਂ ਜਿੰਨਾ ਸਹਿਯੋਗ ਦਿੱਤਾ ਉਹਦੇ ਲਈ ਸਾਡਾ ਸਿਰ ਝੁਕਦਾ ਹੈ। ਸ਼੍ਰੀ ਰਾਮਲੀਲਾ ਦੁਸਹਿਰਾ ਕਮੇਟੀ ਮੰਡਾ ਮੁੱਲਾਂਪੁਰ ਨਾਕਾ ਦੇ ਸਾਰੇ ਹੀ ਅਹੁਦੇਦਾਰ ਵੀਰਾਂ ਦਾ, ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਹੁਣ ਦਖਲ ਅੰਦਾਜ਼ੀ ਤੁਸੀਂ ਨਾ ਹੀ ਕਰਿਓ। ਸੋ
ਨਹੀਂ ਕਰਦੇ ਜੀ, ਨਹੀਂ ਕਰਦੇ,
thank you, ਮਿਹਰਬਾਨੀ, ਸ਼ੁਕਰੀਆ। ਤੁਸੀਂ ਵੀ ਬਹਿ ਕੇ ਆਰਾਮ ਨਾਲ ਪਿਆਰ ਨਾਲ ਸੁਣੋ ਤੇ ਦੇਖੋ।
ਅਸੀਂ ਤਾਂ ਭਰਾ ਪਹਿਲਾਂ ਹੀ ਕਹਤਾ।
ਸੋ ਕਿਉਂਕਿ ਸਾਡੇ ਜੇ ਸਰੋਤੇ ਹੀ ਖੁਸ਼ ਨਾ ਹੋਏ ਤੇ ਗੱਲ ਨਹੀਂ ਬਣਨੀ। ਸੋ ਦੁਸਹਿਰੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਬੁਰਾਈ ਤੇ ਅਛਾਈ ਦੀ ਜਿੱਤ ਹੈ, ਦੁਸਹਿਰਾ ਇਸ ਕਰਕੇ ਮਨਾਇਆ ਜਾਂਦਾ ਹੈ। ਸੋ ਅਸੀਂ ਦੁਆ ਕਰਦੇ ਹਾਂ ਉਸ ਪਰਮਾਤਮਾ ਦੇ ਚਰਨਾਂ 'ਚ ਕਿ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ। ਇਸੇ ਤਰ੍ਹਾਂ ਤੁਸੀਂ ਖੁਸ਼ੀਆਂ ਦੇ ਮੇਲੇ ਲਵਾਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਪੂਰੀ ਪ੍ਰਬੰਧਕ ਕਮੇਟੀ ਦਾ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ, ਪ੍ਰਧਾਨ ਸਾਹਿਬ ਦਾ, ਉਹਨਾਂ ਦੀ ਪੂਰੀ ਕਮੇਟੀ ਦਾ, ਇਸ ਪਿੰਡ ਦਾ, ਇਸ ਇਲਾਕੇ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਸਾਨੂੰ ਮਾਣ ਬਖਸ਼ਿਆ। Thank you, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਸੋ ਅਸੀਂ ਪੂਰੇ ਪੰਜਾਬ ਲਈ ਦੁਆ ਕਰਦੇ ਹਾਂ ਕਿ ਹੱਸਦੇ ਵਸਦੇ ਰਹਿਣ ਤੁਸੀਂ ਸਾਰੇ, ਪੂਰਾ ਪੰਜਾਬ ਖੁਸ਼ੀਆਂ ਮਾਣੇ। ਔਰ ਨਾਲ ਹੀ ਇੱਕ ਅਰਦਾਸ, ਇੱਕ ਬੇਨਤੀ ਆਪਾਂ ਕਰਨੀ ਆ, ਜਿਵੇਂ ਕਿ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਪਲੀਜ਼ ਇੱਕ ਮਿੰਟ ਲਈ ਸ਼ਾਂਤੀ ਰੱਖੇ, ਕਿ ਬਹੁਤ ਹੀ ਹੋਣਹਾਰ ਹੀਰਾ, ਬਹੁਤ ਹੀ ਵਧੀਆ ਕਲਾਕਾਰ ਸਾਡਾ ਵੀਰ ਰਾਜਵੀਰ ਜਵੰਦਾ ਜੀ, ਉਹਨਾਂ ਲਈ ਇੱਕ ਬੇਨਤੀ ਕਰਾਂਗੇ, ਇੱਕ ਅਰਦਾਸ ਕਰਾਂਗੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰੇ।